ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰ ਨੂੰ, ਗੁਰਬਾਣੀ ਦੀ ਵਿਚਾਰ ਨੂੰ ਵੱਡੇ ਵੱਡੇ ਫਿਲਾਸਫਰ ਵੀ ਸਹੀ ਤਰੀਕੇ ਨਾਲ ਸਮਝ ਨਹੀਂ ਸਕਦੇ, ਪਰ ਜੇ ਨੀਵੇਂ ਹੋ ਕੇ ਸਮਝਣਗੇ, ਬਹੁਤ ਕੁਝ ਲੱਭੇਗਾ। ਸਾਇੰਸ ਤਰੱਕੀ ਜ਼ਰੂਰ ਕਰੇਗੀ, ਪਰ ਸਾਇੰਸ ਦੀ ਤਰੱਕੀ ਦੀ ਸਿਖਰ ਉੱਥੇ ਹੈ ਜਿੱਥੋਂ ਧਰਮ ਸ਼ੁਰੂ ਹੁੰਦਾ ਹੈ। ਗੁਰਬਾਣੀ ਦੇ ਬੋਲ ਨੇ, ਰਕਤ ਬਿੰਦ ਕਰ ਨਿੰਮਿਆ ਅਗਨ ਉਦਰ ਮਝਾਰ, ਮਾਂ ਕੀ ਰਕਤ ਪਿਤਾ ਬਿਨ ਧਾਰਾ। ਮਾਂ ਦਾ ਖੂਨ ਪਿਤਾ ਦਾ ਬਿੰਦ ਦੇ ਮਿਲਾਪ ਨਾਲ, ਸੁਮੇਲ ਨਾਲ ਇਨਸਾਨ ਦੀ ਉਪਜ ਹੈ। ਲੇਕਿਨ ਰਕਤ ਬਿੰਦ ਦੇ ਪਿੱਛੇ ਖੁਰਾਕ ਜੁੜੀ ਹੈ, ਖੁਰਾਕ ਦੇ ਪਿੱਛੇ ਮਿੱਟੀ ਜੁੜੀ ਹੈ, ਮਿੱਟੀ ਦੇ ਵਿੱਚੋਂ ਬੀਜ ਪੁੰਗਰਦੇ ਨੇ, ਉਸ ਨੂੰ ਸਹੀ ਤਰੀਕੇ ਨਾਲ ਖੁਰਾਕ ਦਾ ਰੂਪ ਦੇ ਕੇ ਇਨਸਾਨ ਨੇ ਛਕਿਆ। ਇਹ ਜੋ ਖੁਰਾਕ ਰਕਤ ਬਿੰਦ ਤੱਕ ਤੁਰੀ, ਉਸ ਦੇ ਵਿੱਚੋਂ ਹੀ ਇਨਸਾਨ ਦੀ ਹੋਂਦ ਪ੍ਰਗਟ ਹੁੰਦੀ ਹੈ। ਤੋ ਗੁਰਬਾਣੀ ਰਾਹੀਂ ਇਹ ਰੋਸ਼ਨੀ ਮਿਲਦੀ ਹੈ ਕਿ ਮਾਂ ਦਾ ਖੂਨ ਪਿਤਾ ਦਾ ਬਿੰਦ ਦੇ ਸੁਮੇਲ ਨਾਲ ਇਨਸਾਨ ਦੀ ਹੋਂਦ, ਇਨਸਾਨ ਦਾ ਜੀਵਨ ਹੈ। ਲੇਕਿਨ ਜੋ ਆਤਮਿਕ ਗਿਆਨ ਹੈ, ਜੋ ਕਰਮ ਇੰਦਰੀਆਂ ਅੰਦਰ ਮਨ ਆਤਮਾ ਹੈ, ਉਹ ਪਰਮਾਤਮਾ ਦੀ ਦੇਣ ਹੈ, ਉਹ ਰਕਤ ਬਿੰਦ ਤੋਂ ਨਹੀਂ ਉਪਜਦੀ। ਨਹੀਂ ਤੇ ਮੁਰਦੇ ਸਰੀਰ ਦੇ ਵਿੱਚ ਇਨਸਾਨ ਜਦੋਂ ਮਰਜ਼ੀ ਜਾਨ ਪੈ ਸਕਦੀ ਸੀ। ਜੇ ਦੋਨਾਂ ਦੇ ਸੁਮੇਲ ਨਾਲ ਬੱਚਾ ਸ੍ਰਿਸ਼ਟੀ ਤੇ ਆ ਸਕਦਾ, ਮਾਂ ਤੇ ਪਿਓ ਦੇ ਨਾਲ, ਤੇ ਬੱਚੇ ਦੀ ਜਾਂ ਕਿਸੇ ਦੀ ਵੀ ਡੈਥ ਤੋਂ ਬਾਅਦ ਜੇ ਸਾਡੇ ਅੰਦਰ ਪਾਵਰ ਹੁੰਦੀ, ਅਸੀਂ ਉਸ ਵਿੱਚ ਜਾਨ ਪਾ ਸਕਦੇ ਸੀ। ਲੇਕਿਨ ਦੋ ਚੀਜ਼ਾਂ ਸਮਝਣ ਦੀ ਗੱਲ ਹੈ ਕਿ ਧਰਤੀ ਵੀ ਪਰਮਾਤਮਾ ਦੇ ਨਾਮ ਨੂੰ ਸੁਣ ਰਹੀ ਹੈ। ਸੁਣਿਆ ਧਰਤ ਧਵਲ ਆਕਾਸ਼, ਆਪਾਂ ਪਹਿਲੀ ਵਿਚਾਰ ਦੇ ਵਿੱਚ ਕੱਲ੍ਹ ਰੱਖਿਆ ਸੀ। ਇਸ ਦਾ ਮਤਲਬ ਕਿ ਧਰਤੀ ਵੀ ਸੁਣ ਰਹੀ ਹੈ ਪਰਮਾਤਮਾ ਦੇ ਨਾਮ ਨੂੰ। ਧਰਤੀ ਵੀ ਆਪਣੀ ਜਾਗਰੂਕ ਹੈ, ਧਰਤੀ ਵੀ ਸਾਡੇ ਜੈਸੀ ਹੀ ਹੈ। ਅਸੀਂ ਇਸ ਨੂੰ ਇਸ ਤਰ੍ਹਾਂ ਨਾ ਸਮਝੀਏ ਕਿ ਧਰਤੀ ਸਾਇਲੈਂਸ ਹੈ, ਧਰਤੀ ਸ਼ਾਂਤ ਹੈ। ਨਹੀਂ, ਬਿਲਕੁਲ ਨਹੀਂ। ਧਰਤੀ ਘੁੰਮ ਵੀ ਰਹੀ ਹੈ, ਧਰਤੀ ਮੁਕਾਮ ਵੱਲ ਨੂੰ ਚੱਲ ਵੀ ਰਹੀ ਹੈ। ਧਰਤੀ ਪਰਮਾਤਮਾ ਦੀ ਉਪਜ ਹੈ। ਧਰਤੀ ਤੋਂ ਬਿਨਾਂ ਸ੍ਰਿਸ਼ਟੀ ਤੇ ਕੁਛ ਵੀ ਨਹੀਂ। ਇਹ ਜੋ ਮਹਿਲ ਮਾੜੀਆਂ, ਗੱਡੀਆਂ, ਔਰ ਕੀ ਕੁਝ ਅਸੀਂ ਸ੍ਰਿਸ਼ਟੀ ਦੇ ਵਿੱਚ ਬਣਾ ਲਿਆ ਹੈ, ਇਹ ਧਰਤੀ ਦੇ ਵਿੱਚੋਂ ਪਦਾਰਥਾਂ ਨੂੰ ਕੱਢ ਕੇ ਬਣਾਇਆ ਹੈ ਤੇ ਪਦਾਰਥ ਕੱਢਣ ਦੀ ਸੋਝੀ ਪਰਮਾਤਮਾ ਨੇ ਦਿੱਤੀ। ਹਰ ਇੱਕ ਸਾਇੰਟਿਸਟ, ਹਰ ਇੱਕ ਸੂਝਵਾਨ ਉਹ ਪਰਮਾਤਮਾ ਦੇ ਅੱਗੇ ਕਰੋੜਾਂ ਵਾਰੀ ਨਤਮਸਤਕ ਹੋਵੇ ਕਿ ਪਰਮਾਤਮਾ, ਤੂੰ ਮੇਰੇ ਦਿਮਾਗ ਦੇ ਵਿੱਚ ਕੋਈ ਫੁਰਨਾ ਪਾਇਆ, ਮੁੜ ਕੇ ਉਹ ਫੁਰਨੇ ਨੂੰ ਹਕੀਕਤ ਦੇ ਵਿੱਚ ਤੂੰ ਸ੍ਰਿਸ਼ਟੀ ਦੇ ਵਿੱਚ ਲਿਆਂਦਾ। ਤੋ ਇਸ ਲਈ ਸਭ ਤੋਂ ਵੱਡਾ ਸਾਇੰਟਿਸਟ ਪਰਮਾਤਮਾ, ਸਭ ਤੋਂ ਵੱਡਾ ਫਿਲਾਸਫਰ ਪਰਮਾਤਮਾ, ਸਭ ਤੋਂ ਵੱਡਾ ਕਰਤਾ ਪਰਮਾਤਮਾ, ਅਸੀਂ ਉਹਦੀ ਕ੍ਰਿਤ। ਉਹ ਚਾਹੇ ਇੱਕ ਪਲਕ ਝਪਕਦਿਆਂ ਹੀ ਸਾਰੀ ਸ੍ਰਿਸ਼ਟੀ ਨੂੰ ਆਪਣੇ ਅੰਦਰ ਸਮੋ ਸਕਦਾ ਹੈ। ਤੁਸੀਂ ਦੇਖ ਰਹੇ ਹੋ, ਕਈ ਦੇਸ਼ਾਂ ਦੇ ਵਿੱਚ ਐਡੇ ਐਡੇ ਵੱਡੇ ਤੂਫਾਨ ਆ ਰਹੇ ਨੇ, ਹੜ੍ਹ ਆ ਰਹੇ ਨੇ, ਕਈ ਕੁਝ ਹੋਰ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਰਹੀਆਂ ਜਿਸ ਨਾਲ ਇਨਸਾਨ ਦੀ ਹੋਂਦ ਖਤਮ ਹੋਣ ਲੱਗਿਆ ਮਿੰਟ ਵੀ ਨਹੀਂ ਲੱਗਦਾ। ਤੋ ਪਰਮਾਤਮਾ ਨੂੰ ਯਾਦ ਹਮੇਸ਼ਾ ਰੱਖਣਾ ਚਾਹੀਦਾ ਹੈ, ਉਹਦੇ ਬੋਲਾਂ ਨੂੰ, ਵਿਚਾਰਾਂ ਨੂੰ, ਉਹਦੇ ਹੁਕਮ ਨੂੰ ਹਮੇਸ਼ਾ ਮੰਨਣਾ ਚਾਹੀਦਾ ਹੈ। ਪਰਮਾਤਮਾ ਦੀ ਕਿਸੇ ਵੀ ਵਿਚਾਰ ਤੇ ਸ਼ੱਕ ਨਹੀਂ ਕਰਨਾ ਚਾਹੀਦਾ, ਪਰ ਪਰਮਾਤਮਾ ਦੇ ਪ੍ਰਤੀ ਕੋਈ ਵਿਚਾਰ ਰੱਖਣ ਤੋਂ ਪਹਿਲਾਂ ਪਰਮਾਤਮਾ ਦੇ ਨਾਲ ਜੁੜਨਾ ਜਾਂ ਪਰਮਾਤਮਾ ਕੋਲੋਂ ਸੋਝੀ ਲੈਣੀ ਚਾਹੀਦੀ ਹੈ। ਬਿਨਾਂ ਸੋਝੀ ਤੋਂ ਇਹ ਦਿਮਾਗੀ ਤੌਰ ਦੇ ਉੱਤੇ ਸ੍ਰਿਸ਼ਟੀ ਨੂੰ ਕੋਈ ਇਸ ਤਰ੍ਹਾਂ ਦੀ ਵਿਚਾਰ ਨਾ ਰੱਖੋ, ਕੱਲ੍ਹ ਨੂੰ ਅਸੀਂ ਉਹਦਾ ਜਵਾਬ ਨਾ ਦੇ ਸਕੀਏ। ਦਾਸ ਤੁੱਛ ਬੁੱਧੀ ਅਨੁਸਾਰ ਵਿਚਾਰ ਰੱਖ ਰਿਹਾ। ਆਪ ਬੜੇ ਸੁਲਝੇ ਹੋਏ ਹੋ, ਬੜਾ ਫਾਸਟ ਯੁੱਗ ਚੱਲ ਰਿਹਾ, ਇਸ ਵਿੱਚ ਇਨਸਾਨ ਕਿਤੇ ਕਿਤੇ ਪਰਮਾਤਮਾ ਦੀ ਹੋਂਦ ਨੂੰ ਵੀ ਮੰਨਣ ਤੋਂ ਸ਼ੱਕ ਕਰ ਰਿਹਾ ਹੈ, ਲੇਕਿਨ ਇਹ ਸਾਡੀ ਕੋਈ ਖੁਸ਼ਕਿਸਮਤੀ ਨਹੀਂ। ਆਓ ਜੁੜੀਏ ਪਰਮਾਤਮਾ ਨਾਲ ਔਰ ਪਰਮਾਤਮਾ ਦੀ ਬਖਸ਼ਿਸ਼ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।